ज्वाइन कर लेंगे।
ਮੈਂ ਤੁਹਾਡੇ ਰਾਹੀਂ ਸਾਰੇ ਐਸਏਐਸ ਨਗਰ ਜ਼ਿਲ੍ਹੇ ਦੇ ਨਿਵਾਸੀਆਂ ਨੂੰ, ਸਾਡੇ ਵੋਟਰਾਂ ਨੂੰ ਅਪੀਲ ਕਰਦੀ ਹਾਂ ਕਿ ਆਪਣੇ ਮਤ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰੋ। ਅੱਜ ਲੋਕਤੰਤਰ ਦਾ ਬਹੁਤ ਵੱਡਾ ਤਿਉਹਾਰ ਅਸੀਂ ਮਨਾ ਰਹੇ ਹਾਂ। ਮੈਂ ਇੱਥੇ ਅੱਜ ਫੇਜ਼ 5 ਦੇ ਬੂਥ ਤੇ ਆਈ ਹੋਈ ਹਾਂ ਔਰ ਆਪਣੀ ਵੋਟ ਮੈਂ ਕਾਸਟ ਕੀਤੀ ਹੈ। ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਵੱਧ ਚੜ੍ਹ ਕੇ ਸਾਡੇ ਪੋਲਿੰਗ ਸਟੇਸ਼ਨ ਤੇ ਆਓ ਔਰ ਆਪਣੇ ਮਤ ਦਾ ਅਧਿਕਾਰ ਦੀ ਵਰਤੋਂ ਕਰੋ। ਔਰ ਸਾਡੇ ਬੂਥ ਤੇ ਤੁਸੀਂ ਦੇਖ ਰਹੇ ਹੋ ਕਿ ਸ਼ੇਰਾ ਸਾਡੇ ECI ਦੇ ਮੈਸਕਟ ਆਪ ਹਾਜ਼ਰ ਨੇ। ਇਸ ਤੋਂ ਇਲਾਵਾ ਸਾਡੇ ਹੈਲਥ ਵਰਕਰਸ ਇੱਥੇ ਆਏ ਹੋਏ ਹਨ। ਬੱਚਿਆਂ ਨੇ ਬੜਾ ਸੋਹਣਾ ਮਹਿੰਦੀ ਦਾ ਸ਼ੋਅ ਜਿਹੜਾ ਹੈ ਇੱਥੇ ਅਰੇਂਜ ਕੀਤਾ ਹੋਇਆ ਹੈ। ਗਿੱਧਾ ਬੜਾ ਸੋਹਣਾ ਪਾ ਰਹੇ ਨੇ। ਬਹੁਤ ਸਾਰੇ ਇਹੋ ਜਿਹੀ ਫੈਸਿਲਿਟੀਜ਼ ਜਿਹੜੀਆਂ ਅਸੀਂ ਵੋਟਰਾਂ ਲਈ ਪ੍ਰਿਪੇਅਰ ਕੀਤੀਆਂ ਨੇ ਤੇ ਜ਼ਰੂਰ ਮੇਰੇ ਵੱਲੋਂ ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਮਤਦਾਨ ਕਰੋ। ਧੰਨਵਾਦ।